ਪਕੌੜਾ ਚੱਲ ਰਿਹਾ ਹੈ ਜੀ ਜੋਰਾਂ ਸ਼ੋਰਾਂ ਨਾਲ। ਹਾਂ, ਪੂਰੇ ਗਰਮ ਗਰਮ ਪਕੌੜੇ ਖਾਓ ਜੀ, ਮੌਜਾਂ ਲਾਓ ਜੀ। ਭਾਈ ਗੁਲਜ਼ਾਰ ਸਿੰਘ ਗਾਗੇ ਤੋਂ, ਕਾਲਾ ਸਿੰਘ ਜੀ ਜਥੇਦਾਰ ਆ।
ਹਾਂਜੀ, ਜਿੰਨੇ ਵੀ ਸਰਪੰਚੀ ਦੇ ਵੋਟਾਂ ਦੇ ਵਿੱਚ ਖੜੇ ਹੋ ਰਹੇ ਨੇ, ਵੀਰ ਬਣ ਕੇ ਰੌਲਾ ਨਾ ਪਾਓ ਤੇ ਵੱਧ ਤੋਂ ਵੱਧ ਖਾਓ ਪੀਓ ਜਿੰਨਾ ਮਰਜ਼ੀ, ਤੇ ਰੌਲਾ ਰੱਪਾ ਨਹੀਂ ਪਾਉਣਾ ਕਿਸੇ ਨੇ ਵੀ, ਮੌਜਾਂ ਨਾਲ ਖਾਓ ਪੀਓ ਬਾਈ। ਆਹ ਦੇਖੋ, ਪਕੌੜੇ ਪਕੌੜੇ ਵੀਰ ਖਾਣ ਲੱਗ ਰਹੇ ਨੇ। ਜੋ ਮਰਜ਼ੀ ਖਾਓ ਪੀਓ, ਪਰ ਰੌਲਾ ਨਹੀਂ ਪਾਉਣਾ, ਇੱਕ ਲੜਨਾ ਨਹੀਂ ਹੈਗਾ। ਆਹ ਚੈਨੀ ਹੋਰੀ ਖੜੇ ਨੇ ਤੇ ਬਾਕੀ ਆ ਬੀਬੀਆਂ ਭਾਂਡੇ ਮਾਂਜਣ ਲੱਗ ਰਹੇ ਨੇ। ਤੁਹਾਨੂੰ ਸਾਰੀ ਵੀਡੀਓ ਦਿਖਾ ਦਿੰਦੇ ਆ। ਤੇ ਪੂਰਾ ਇਕੱਠ ਹੈ ਖਰਾ ਜੀ ਗੱਲ ਇਹਨਾਂ ਦੇ। ਆਹ ਪਕੌੜੇ ਖਾਣ ਲੱਗ ਰਹੇ ਨੇ ਸਾਰੇ। ਆਹ ਬੀਬੀਆਂ ਸਾਰੀਆਂ ਪਕੌੜੇ ਖਾਣ ਲੱਗ ਰਹੇ ਸਾਡੇ ਭੈਣਾਂ।